ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ। ਖਾ ਲਿਆ ਸਾਡਾ ਦੇਸ਼ ਲੁੱਟ ਕੇ ਗੱਦਾਰਾਂ ਨੇ, ਅਜੇ ਦੇਖੋ ਫਿਰਦੇ ਭਜਾਈ ਕਾਰਾਂ ਨੇ, ਅਜੇ ਦੇਖੋ ਫਿਰਦੇ ਭਜਾਈ ਕਾਰਾਂ ਨੇ। ਲੱਗਿਆ ਪੰਜਾਬ ਨੂੰ ਗਰਹਿਣ ਲਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ। ਜ਼ਿਮੀਂਦਾਰ ਮਰ ਕੇ ਕਮਾਈ ਕਰਦਾ, ਢਿੱਡ ਗੱਦਾਰਾਂ ਦਾ ਅਜੇ ਨਹੀਂ ਭਰਦਾ, ਢਿੱਡ ਗੱਦਾਰਾਂ ਦਾ ਅਜੇ ਨਹੀਂ ਭਰਦਾ। ਰੱਤ ਪੀਣੀ ਜੋਕ ਮਾਰ ਕੇ ਮੁਕਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ। ਕਹੇ ਜਗਸੀਰ ਸਿੰਘ ਹੱਥ ਜੋੜ ਕੇ, ਕਹੇ ਜਗਸੀਰ ਸਿੰਘ ਹੱਥ ਜੋੜ ਕੇ, ਭਗਵੰਤ ਮਾਨ ਸਿੱਟੋ ਕੁਰਸੀ ਤੋਂ ਰੋੜ੍ਹ ਕੇ, ਭਗਵੰਤ ਮਾਨ ਸਿੱਟੋ ਕੁਰਸੀ ਤੋਂ ਰੋੜ੍ਹ ਕੇ, ਸ਼ਰਮਾ ਜੀ ਦੀ ਚੜ੍ਹਦੀ ਕਲਾ ਕਰਾ ਦਿਓ। ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ। ਖਾ ਲਿਆ ਸਾਡਾ ਦੇਸ਼ ਲੁੱਟ ਕੇ ਗੱਦਾਰਾਂ ਨੇ, ਅਜੇ ਦੇਖੋ ਫਿਰਦੇ ਭਜਾਈ ਕਾਰਾਂ ਨੇ, ਅਜੇ ਦੇਖੋ ਫਿਰਦੇ ਭਜਾਈ ਕਾਰਾਂ ਨੇ। ਲੱਗਿਆ ਪੰਜਾਬ ਨੂੰ ਗਰਹਿਣ ਲਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ, ਤੱਕੜੀ ਵਾਲਾ ਵੀਰੋ ਬਟਨ ਦਬਾ ਦਿਓ।